Ai, Tia

તારે કુ રે રાજા નું રાજાનું હાથમ ઉપર ક્યું રે હાથમાં બોલ્યાસુ છોકરા રેલો બો દોસો ਗੋੜੂ ਪਹਾਵਾ ਗਿਆ ਤਾਰੇ ਰਾਜਰਣ ਗੋੜੂ ਪਹਾਵਾ ਗਿਆ ਤਾਰੇ ਰਾਜਾ ਨੂੰ ਗੋੜੂ ਬਣਕਿਉ ਹੂਰੇ ਰਾਜਾ ਨੂੰ ਗੋੜੂ ਬਣਕਿਉ ਹੂਰੇ ਗੋੜੀ ਨਵੇਂ ਆ ਗਿਆ ਤਾਰੇ ਪਹਾੜੀ ਨਲੇ ਆ ਗਿਆ ਤਾਰੇ ਕੋਟਿ ਤਗੇ ਆਇਆ ਤਾਰੇ ਗੋੜੀ ਮੈਂ ਆ ਗਿਆ ਆਇਆ ਤਾਰੇ ਕਨ ਹੱਥ ਮੋ